ਤੇ ਮੰਡੀ ਅਰਨੀਵਾਲਾ ਦੇ ਚੇਅਰਮੈਨ ਕੁਲਦੀਪ ਸਿੰਘ ਤੇ ਉਸ ਦੇ ਦਫ਼ਤਰ ਦੇ ਵਿੱਚ ਬੰਦ ਕਰਨ ਅਤੇ ਡੰਡਿਆਂ ਦੇ ਨਾਲ ਕੁੱਟਣ ਦਾ ਦੋਸ਼ ਲਗਾਇਆ। ਸਿਵਲ ਹਸਪਤਾਲ ਦੇ ਵਿੱਚ ਦਾਖਲ ਗੌਰਵ ਮੋਗਾ ਨੇ ਰੋਂਦੇ ਹੋਏ ਦੱਸਿਆ ਹੈ ਕਿ ਅੱਜ ਐਤਵਾਰ ਜਿਹੜਾ ਦੱਸਦੇ ਕਿ ਐਤਵਾਰ ਹੋਣ ਦੇ ਕਰਕੇ ਦੂਜਾ ਸਟਾਫ ਮੰਡੀ ਦੇ ਵਿੱਚ ਮੌਜੂਦ ਨਹੀਂ ਸੀ ਅਤੇ ਪਿਛਲੇ 2 ਦਿਨਾਂ ਤੋਂ ਚੇਅਰਮੈਨ ਤੇ ਮੰਡੀ ਦੇ ਵਿੱਚ ਫਸਲਾਂ ਦੀ ਨਿਲਾਮੀ ਨਾ ਕਰਨ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ, ਪਰ ਇੰਸਪੈਕਟਰ ਗਾਂਧੀ ਨੇ ਉਹਨਾਂ ਤੇ ਨਿਲਾਮੀ ਕਰਾਉਣ ਦੇ ਲਈ ਦਬਾਅ ਪਾਇਆ, ਜਿਸ ਦੇ ਲਈ ਉਸਨੇ ਨਿਲਾਮੀ ਕਰਵਾ ਦਿੱਤੀ, ਜਿਸ ਕਰਕੇ ਚੇਅਰਮੈਨ ਗੁੱਸੇ ਦੇ ਵਿੱਚ ਆ ਗਏ ਅਤੇ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਉਹਨਾਂ ਨੂੰ ਡੰਡਿਆਂ ਦੇ ਨਾਲ ਕੁੱਟਿਆ ਗਿਆ, ਜਿਸ ਦੇ ਕਰਕੇ ਮੁਲਾਜ਼ਮ ਜਿਹੜਾ ਹੈ ਉਸਨੇ ਰੋਂਦੇ ਹੋਏ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ ਗੁੰਡਾਗਰਦੀ ਦੇ ਵਿੱਚ ਸ਼ਾਮਲ ਹੋ ਕੇ ਮੈਨੂੰ ਦਫ਼ਤਰ 'ਚ ਬੰਦ ਕਰ ਦਿੱਤਾ ਅਤੇ ਕੁੱਟਮਾਰ ਕੀਤੀ ਗਈ। ਮੰਡੀ ਸੁਪਰਵਾਈਜ਼ਰ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਇਥੋਂ ਤਬਾਦਲਾ ਕਰ ਦਿੱਤਾ ਜਾਏ, ਕਿਉਂਕਿ ਆਮ ਆਦਮੀ ਪਾਰਟੀ ਦੇ ਚੇਅਰਮੈਨ ਦੇ ਵੱਲੋਂ ਕੀਤੀ ਗਈ ਕੁੱਟਮਾਰ ਦੇ ਕਰਕੇ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ ਅਤੇ ਉਹ ਸਰਕਾਰੀ ਕੰਮ ਵੀ ਕਰ ਰਿਹਾ ਹੈ, ਆਪਣਾ ਗੈਰ ਕਾਨੂੰਨੀ ਕਾਰੋਬਾਰ ਵੀ ਕਰਨਾ ਪੈਂਦਾ ਹੈ ਅਤੇ ਇਸ ਤੋਂ ਇਲਾਵਾ ਉਹਨਾਂ ਨੂੰ ਕੁੱਟਮਾਰ ਵੀ ਸਹਿਣੀ ਪੈਂਦੀ ਹੈ।
ਦਫ਼ਤਰ 'ਚ ਕੁੱਟਣ ਬਾਅਦ ਕਰਮਚਾਰੀ ਨੂੰ ਸੱਦਿਆ ਗਿਆ ਹਰਪ੍ਰੀਤ ਸਿੰਘ ਨੂੰ, ਉਹਦੇ ਤੋਂ ਮੇਰੇ ਖਿਲਾਫ ਨੋਟਿਸ ਵੀ ਟਾਈਪ ਕਰਾਇਆ ਗਿਆ। ਉਹ ਨੋਟਿਸ ਕੁਲਦੀਪ ਸਿੰਘ ਦੇ ਚੇਅਰਮੈਨ ਦੇ ਸਾਈਨ ਕੀਤੇ ਹੋਏ ਆ, ਉਹ ਮੈਂ ਤੁਹਾਨੂੰ ਸੈਂਡ ਕਰ ਦਾਂਗਾ ਜੀ।
ਕੀ ਨੋਟਿਸ ਕੀ ਕਿਹਾ ਗਿਆ?
ਉਹਦੇ 'ਚ ਬੋਲੀ ਕਹਿੰਦੇ ਜੀ ਬੋਲੀ ਕਰਨ ਲਈ ਤੁਹਾਨੂੰ ਰੋਕਿਆ ਗਿਆ ਸੀ, ਤੁਸੀਂ ਕਿਉਂ ਬੋਲੀ ਕਰਾਈ? ਇਸ ਸੰਬੰਧੀ ਮੈਨੂੰ ਸਪਸ਼ਟੀਕਰਨ ਦਿੱਤਾ ਜਾਵੇ ਤੇ ਮੇਰੇ ਖਿਲਾਫ ਕਾਰਵਾਈ ਕਰਨ ਲਈ ਪ੍ਰਸ਼ਾਸਕੀ ਲਿਖਿਆ ਗਿਆ ਜੀ। ਦੱਸੋ ਵੀ ਅਸੀਂ ਬੋਲੀ ਕਰਾ ਕੇ ਵੀ ਮਰੀਏ, ਛਿੱਤਰ ਖਾਈਏ, ਡੰਡੇ ਖਾਈਏ ਅਸੀਂ।
ਸਰ, ਕੇਸ ਆਇਆ ਜੀ, ਮਾਰਕੀਟ ਕਮੇਟੀ ਦੇ ਕਰਮਚਾਰੀ ਦੇ ਨਾਲ ਕੁੱਟਮਾਰ ਹੋਈ ਹੈ, ਕੀ ਮਾਮਲਾ ਜੀ? ਤੁਹਾਨੂੰ ਕੋਈ ਗੱਲ?
ਇਹ ਗੌਰਵ ਮੋਂਗਾ ਜੀ ਨਾਮ ਹੈਗਾ ਤੇ ਗਵਰਨਮੈਂਟ EMPLOYE ਹੈਗੇ ਨੇ, ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਦੱਸ ਰਹੇ ਸੀ ਤੇ ਇਹਨਾਂ ਦੇ ਕੁੱਟਮਾਰ ਕੀਤੀ ਹੈ ਤੇ ਆਪਾਂ ਇੰਜੈਕਸ਼ਨ ਵਗੈਰਾ ਇੱਕ ਵਾਰੀ ਲਗਾਤਾ ਤੇ ਐਕਸਰੇ ਕਰਵਾਉਣ ਨੂੰ ਕਿਹਾ ਇਹਨਾਂ ਨੂੰ।
ਜੀ, ਕਿੰਨੀਆਂ ਕੁ ਸੱਟਾਂ ਲੱਗੀ ਹੋਈ ਜੀ?
ਤੇ ਹੈਗੀਆਂ 4-5 ਸੱਟਾਂ ਆਈਆਂ ਜੀ।
ਅੱਛਾ ਜੀ। ਅੱਗੇ ਕਾਰਵਾਈ ਵਾਸਤੇ ਭੇਜਦੇ?
ਹਾਂਜੀ ਜੀ, ਆ MLR ਆਪਾਂ ਕਰਵਾ ਕੇ ਭੇਜ ਦਾਂਗੇ ਅਰਨੀ ਵਾਲੇ ਥਾਣੇ 'ਚ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ ਮਾਰਕੀਟ ਕਮੇਟੀ ਜਿਹੜਾ ਸੁਪਰਵਾਈਜ਼ਰ ਲੱਗਿਆ ਤੇ ਇਹਨਾਂ ਦਾ ਕੋਈ ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ ਤੇ ਅਸੀਂ ਇਹਦਾ MLR ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏ। ਉਹ ਅੱਗੇ ਜੋ ਤਫਤੀਸ਼ ਚ ਆਏ, ਜੋ ਬਿਆਨ ਲਿਖਾਏਗਾ ਉਸ ਮੁਤਾਬਕ ਇਹਦੀ ਤਫਤੀਸ਼ ਕੀਤੀ ਜਾਏਗੀ। ਹਾਂਜੀ, ਇਹਨਾਂ ਨੇ ਇਹੀ ਦੱਸਿਆ ਵੀ ਮੈਂ ਇਹਨੂੰ ਬੁਲਾਇਆ ਸੀ ਇਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ MLR ਕੱਟ ਕੇ ਸਾਨੂੰ ਦਿੰਦੇ ਨੇ ਉਸ ਮੁਤਾਬਕ।